ਹਾਂਜੀ, ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud punjab Pb 13 ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ ਆਪਾਂ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲੇ ਵਿਖੇ ਪਹੁੰਚੇ ਹੋਏ ਹਾਂ। ਤੁਹਾਨੂੰ ਆਪਾਂ ਕਰਾਵਾਂਗੇ ਦਰਸ਼ਨ, ਬਣੇ ਰਹੋ ਬਲੌਗ ਦੇ ਐਂਡ ਤੱਕ ਜੀ।
ਹਾਂਜੀ, ਹੁਣ ਜੀ ਆਪਾਂ ਦੇਖ ਸਕਦੇ ਹਾਂ ਸਾਹਮਣੇ ਗੁਰਦੁਆਰਾ ਸਾਹਿਬ dukh nivaran Sahib ਹੈ ਜੀ। ਦੁਕਾਨਾਂ ਲੱਗੀਆਂ ਹੋਈਆਂ ਨੇ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋ ਚੁੱਕੇ ਹਾਂ। ਇੱਧਰਲੇ ਪਾਸੇ ਵੀ ਇੱਕ ਜੀ ਗੇਟ ਆ, ਜਿਹੜਾ ਮੇਨ ਰੋਡ ਆ, ਇਹ ਉਸ ਵਾਲੀ ਸਾਈਡ ਦਾ ਰਸਤਾ ਗਾ। ਇੱਧਰ ਜੋੜਾ ਘਰ ਬਣਿਆ ਹੋਇਆ ਜੀ, ਤੁਸੀਂ ਆਪਣੇ ਜੋੜਿਆਂ ਨੂੰ, ਜੁੱਤਿਆਂ ਨੂੰ ਜਮ੍ਹਾਂ ਕਰਵਾ ਸਕਦੇ ਹੋਗੇ। ਸ਼ਾਮ ਦਾ ਵੇਲਾ ਹੋ ਚੁੱਕਿਆ ਜੀ ਅਤੇ ਸ਼ਾਮ ਦੇ ਵੇਲੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ। ਇੱਥੇ ਦੁੱਖਾਂ ਦਾ ਜੀ ਅੰਤ ਹੁੰਦਾ ਗਾ, ਦੁੱਖ ਦੂਰ ਹੁੰਦੇ ਹਨ ਇੱਥੇ। ਜੋ ਵੀ ਇੱਥੇ ਸ਼ਰਧਾ ਭਾਵਨਾ ਨਾਲ ਜੀ ਆ ਕੇ ਮੱਥਾ ਟੇਕਦਾ, ਨਮਸਕਾਰ ਕਰਦਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਉਸਦੀ ਹਰ ਮਨੋਕਾਮਨਾ ਪੂਰੀ ਹੁੰਦੀ ਆ। ਤੁਸੀਂ ਰਾਤ ਵੇਲੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਹੁਣ ਆਪਾਂ ਜੀ ਅੰਦਰ ਵਾਲੀ ਸਾਈਡ ਚੱਲਦੇ ਹਾਂ। ਦਰਬਾਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਦਰਬਾਰ ਸਾਹਿਬ ਦੇ ਵਿੱਚ ਆਪਾਂ ਕੋਈ ਟਾਈਮ ਪਹਿਲਾਂ ਸੰਗਤਾਂ ਦੇ ਵਿੱਚ ਬੈਠੇ ਰਹੇ। ਤੁਸੀਂ ਹੁਣ ਬੈਠ ਕੇ ਜੀ ਗੁਰਬਾਣੀ ਸੁਣ ਸਕਦੇ ਹੋ, ਗੁਰੂ ਮਹਾਰਾਜ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਅੰਦਰ ਵੀਡੀਓ ਬਣਾਉਣਾ ਅਲਾਊਡ ਨਹੀਂ ਸੀ, ਤਾਂ ਕਰਕੇ ਅਸੀਂ ਥੋੜ੍ਹੀ ਬਾਹਰੀ ਕਲਿੱਪ ਬਣਾਈ ਆ, ਤਾਂ ਜੋ ਤੁਹਾਨੂੰ ਅਸੀਂ ਦਰਸ਼ਨ ਕਰਵਾ ਸਕੀਏ। ਦਰਸ਼ਨ ਕਰਨ ਤੋਂ ਬਾਅਦ ਹੀ ਜੀ ਅਸੀਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲਈ ਪਹੁੰਚ ਚੁੱਕੇ ਹਾਂ। ਸਰੋਵਰ ਦੇ ਵਿੱਚ ਜੀ ਅਸੀਂ ਹੱਥ ਪੈਰ ਧੋਤੇ। ਰਾਤ ਵੇਲੇ ਜੀ ਅਸੀਂ ਗੁਰਦੁਆਰਾ ਸਾਹਿਬ ਵਿੱਚ ਹੀ ਠਹਿਰੇ ਸੀ ਅਤੇ ਸਵੇਰ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋਗੇ ਸੰਗਤਾਂ ਦਾ ਆਉਣਾ ਜਾਣਾ ਸ਼ੁਰੂ ਹੋ ਚੁੱਕਿਆ ਗਾ। ਅਸੀਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਦਰਬਾਰ ਦੇ ਵਿੱਚ ਜਾ ਰਹੇ ਹਾਂ ਹੁਣ। ਸਵੇਰ ਵੇਲੇ ਦੇ ਹੀ ਦਰਸ਼ਨ ਆਪਾਂ ਕਰਕੇ ਆਵਾਂਗੇ। ਤੁਹਾਨੂੰ ਆਪਾਂ ਰਾਤ ਵੇਲੇ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਏ ਸੀ, ਹੁਣ ਤੁਸੀਂ ਸਵੇਰ ਵੇਲੇ ਵੀ ਦਰਸ਼ਨ ਕਰ ਸਕਦੇ ਹੋ। ਪਹਿਲਾਂ ਅਸੀਂ ਜੀ ਦੇਗਾਂ ਕਰਵਾਈਆਂ ਨੇ ਇੱਥੋਂ। ਦੇਗ ਕਰਵਾਉਣ ਤੋਂ ਬਾਅਦ ਜੀ ਅਸੀਂ ਮੱਥਾ ਟੇਕਣ ਲਈ ਦਰਬਾਰ ਸਾਹਿਬ ਚੱਲ ਪਏ।
ਮੱਥਾ ਟੇਕਣ ਤੋਂ ਬਾਅਦ ਜੀ ਅਸੀਂ ਗੁਰੂ ਕਾ ਲੰਗਰ ਵਿਖੇ ਪਹੁੰਚੇ ਲੰਗਰ ਛਕਣ ਲਈ। ਅਸੀਂ ਸੰਗਤਾਂ ਦੇ ਵਿੱਚ ਜੀ ਬੈਠ ਕੇ ਲੰਗਰ ਛਕਿਆ। ਤੁਸੀਂ ਹੁਣ ਵੇਖ ਸਕਦੇ ਹੋ ਅੰਦਰੋਂ ਲੰਗਰ ਹਾਲ ਦੇ ਵਿੱਚ ਸੰਗਤਾਂ ਲੰਗਰ ਛਕ ਰਹੀਆਂ ਨੇ। ਜੇ ਅੱਜ ਦਾ ਵਲੌਗ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ।